ਗਾਜ਼ਾ ਵਿੱਚ ਤਕਰੀਬਨ ਇੱਕੀ ਮਹੀਨੇ ਤੋਂ ਜਾਰੀ ਜੰਗ ਦੇ ਦੌਰਾਨ ਹਮਾਸ ਨੇ ਬੁੱਧਵਾਰ ਨੂੰ ਸੰਕੇਤ ਦਿੱਤਾ ਹੈ ਕਿ ਉਹ ਇਜ਼ਰਾਇਲ ਦੇ ਨਾਲ ਜੰਗਬੰਦੀ ਲਈ ਤਿਆਰ ਹੈ। ਹਾਲਾਂਕਿ ਹਮਾਸ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਪੇਸ਼ ਕੀਤੀ ਗਈ ਨਵੀਂ ਜੰਗਬੰਦੀ ਤਜਵੀਜ਼ ਨੂੰ ਸਿੱਧੇ ਤੌਰ ਉੱਤੇ ਸਵੀਕਾਰ ਨਹੀਂ ਕੀਤਾ। ਹਮਾਸ ਨੇ ਫਿਰ ਆਪਣੇ ਪੁਰਾਣੇ ਰੁਖ ਨੂੰ ਦੁਹਰਾਇਆ ਅਤੇ ਕਿਹਾ ਹੈ ਕਿ ਉਹ ਅਜਿਹੇ ਕਿਸੇ ਵੀ ਸਮਝੌਤੇ ਨੂੰ ਸਿਰਫ ਤਾਂ ਹੀ ਸਵੀਕਾਰ ਕਰੇਗਾ ਜੇਕਰ ਇਹ ਗਾਜ਼ਾ ਵਿੱਚ ਜੰਗ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੰਦਾ ਹੈ। ਡੋਨਲਡ ਟਰੰਪ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਇਜ਼ਰਾਇਲ ਸੱਠ ਦਿਨਾਂ ਦੀ ਜੰਗਬੰਦੀ ਲਈ ਸਹਿਮਤ ਹੋ ਗਿਆ ਹੈ ਤੇ ਹੁਣ ਇਹ ਹਮਾਸ ਉੱਤੇ ਨਿਰਭਰ ਕਰਦਾ ਹੈ ਕਿ ਉਹ ਸਥਿਤੀ ਹੋਰ ਵਿਗੜਨ ਤੋਂ ਪਹਿਲਾਂ ਇਸ ਪੇਸ਼ਕਸ਼ ਨੂੰ ਕਬੂਲ ਲਵੇ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਹੈ ਕਿ ਇਸ ਸੱਠ ਦਿਨਾਂ ਦੇ ਸਮੇਂ ਦੀ ਵਰਤੋਂ ਜੰਗ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਕੋਸ਼ਿਸ਼ ਕਰਨ ਲਈ ਕੀਤੀ ਜਾਵੇਗੀ। ਹਾਲਾਂਕਿ ਇਜ਼ਰਾਇਲ ਦਾ ਕਹਿਣਾ ਹੈ ਕਿ ਉਹ ਜੰਗ ਨੂੰ ਸਿਰਫ ਉਦੋਂ ਹੀ ਖਤਮ ਕਰੇਗਾ ਜਦੋਂ ਹਮਾਸ ਪੂਰੀ ਤਰ੍ਹਾਂ ਹਾਰ ਜਾਵੇਗਾ। ਟਰੰਪ ਨੇ ਇਹ ਵੀ ਕਿਹਾ ਹੈ ਕਿ ਇਸ ਸਮਝੌਤੇ ਨੂੰ ਅਗਲੇ ਹਫ਼ਤੇ ਤੱਕ ਅੰਤਿਮ ਰੂਪ ਦਿੱਤਾ ਜਾ ਸਕਦਾ ਹੈ, ਪਰ ਹਮਾਸ ਦੇ ਜਵਾਬ ਨੇ ਇਸ ਸਮਝੌਤੇ ਉੱਤੇ ਸ਼ੱਕ ਪੈਦਾ ਕਰ ਦਿੱਤਾ ਹੈ। ਲਗਭਗ ਇੱਕੀ ਮਹੀਨਿਆਂ ਤੋਂ ਚੱਲ ਰਹੀ ਇਸ ਜੰਗ ਦੌਰਾਨ ਇਜ਼ਰਾਇਲ ਅਤੇ ਹਮਾਸ ਵਿਚਕਾਰ ਕਈ ਵਾਰ ਜੰਗਬੰਦੀ ਦੀ ਗੱਲਬਾਤ ਹੋਈ ਹੈ। ਹਮਾਸ ਦਾ ਕਹਿਣਾ ਹੈ ਕਿ ਉਹ ਬਾਕੀ ਪੰਜਾਹ ਕੈਦੀਆਂ ਨੂੰ ਰਿਹਾ ਕਰਨ ਦੇ ਲਈ ਤਿਆਰ ਹੈ, ਪਰ ਬਦਲੇ ਵਿੱਚ ਇਜ਼ਰਾਇਲ ਨੂੰ ਗਾਜ਼ਾ ਤੋਂ ਪੂਰੀ ਤਰ੍ਹਾਂ ਪਿੱਛੇ ਹਟਣਾ ਚਾਹੀਦਾ ਹੈ ਅਤੇ ਜੰਗ ਖਤਮ ਕਰਨੀ ਚਾਹੀਦੀ ਹੈ। ਇਜ਼ਰਾਇਲ ਨੇ ਅਜੇ ਤੱਕ ਟਰੰਪ ਦੇ ਐਲਾਨ ਉੱਤੇ ਕੋਈ ਜਨਤਕ ਟਿੱਪਣੀ ਨਹੀਂ ਕੀਤੀ। ਹਾਲਾਂਕਿ ਇੱਕ ਇਜ਼ਰਾਈਲੀ ਅਹੁਦੇਦਾਰ ਨੇ ਕਿਹਾ ਹੈ ਕਿ ਤਾਜ਼ਾ ਸਮਝੌਤੇ ਦੇ ਤਹਿਤ ਇੱਕ ਸੱਠ ਦਿਨਾਂ ਦਾ ਸਮਝੌਤਾ ਹੋਵੇਗਾ, ਜਿਸ ਦੇ ਵਿੱਚ ਇਜ਼ਰਾਇਲ ਗਾਜ਼ਾ ਤੋਂ ਕੁਝ ਹੱਦ ਤੱਕ ਪਿੱਛੇ ਹਟ ਜਾਵੇਗਾ ਤੇ ਉੱਥੇ ਮਨੁੱਖੀ ਸਹਾਇਤਾ ਵਧਾਈ ਜਾਵੇਗੀ।